ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ ਢਿੱਲਵਾਂ ਟੈਲੀਵਿਜ਼ਨ, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਅੱਜ ਅਸੀਂ ਤੁਹਾਨੂੰ ਰੂਬਰੂ ਕਰਾਵਾਂਗੇ ਇੱਕ ਐਸੀ ਕਹਾਣੀ ਦੇ ਨਾਲ ਜਿਹਦੇ ਵਿੱਚ ਇੱਕ ਨੌਜਵਾਨ ਆਪਣਾ ਵਿਆਹ ਕਰਵਾਉਣ ਦੇ ਲਈ ਅਪੀਲ ਕਰ ਰਿਹਾ। ਇਹ ਕਹਾਣੀ ਸਿਰਫ ਤੇ ਸਿਰਫ ਇਸ ਨੌਜਵਾਨ ਦੀ ਕਹਾਣੀ ਨਹੀਂ ਹੈਗੀ, ਇਹ ਕਹਾਣੀ ਸਾਡੇ ਸਮਾਜ ਦੇ ਵਿੱਚ ਰਹਿੰਦੇ ਹਜ਼ਾਰਾਂ ਨੌਜਵਾਨਾਂ ਦੀ ਕਹਾਣੀ ਆ। ਵਿਆਹ ਨਾ ਹੋਣ ਪਿੱਛੇ ਬਹੁਤ ਸਾਰੇ ਕਾਰਨ ਹੋ ਸਕਦੇ ਆ, ਬੇਰੁਜ਼ਗਾਰੀ ਹੋ ਸਕਦੀ ਆ, ਨਸ਼ਾ ਹੋ ਸਕਦਾ, ਪਰ ਇਹ ਨੌਜਵਾਨ ਇਹਨਾਂ ਦੋਨਾਂ ਕਾਰਨਾਂ ਤੋਂ ਪਰੇ ਆ। ਕੀ ਆ ਇਸ ਨੌਜਵਾਨ ਦੀ ਕਹਾਣੀ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕੀ ਨਾਮ ਆ ਜੀ ਤੁਹਾਡਾ?
ਜਸਮੇਲ ਕੌਰ।
ਜਸਮੇਲ ਕੌਰ। ਤੇ ਬਾਈ ਜੀ ਦਾ ਨਾਮ ਕੀ ਆ? ਬਲਕਾਰ। ਬਲਕਾਰ। ਅੱਛਾ ਮਾਤਾ, ਤੁਸੀਂ ਇਹ ਦੱਸੋ ਵੀ ਅਹ, ਕਿੱਦਾਂ ਦੀ ਕੁੜੀ ਦੀ ਡਿਮਾਂਡ ਕਰਦੇ ਹੋ ਬਾਈ ਦੇ ਵਿਆਹ ਲਈ?
ਸਾਨੂੰ ਤਾਂ ਵੀ ਘਰ ਸਾਂਭਣ ਵਾਲੀ ਕੁੜੀ, ਵੀ ਪਰਿਵਾਰ ਮੈਂਬਰ ਵਧੀਆ ਹੋਵੇ, ਵੀ ਜਿਵੇਂ ਹੁਣ ਆਪਾਂ ਘਰ ਸਾਂਭੇ ਆਪਦਾ, ਆਏ ਗਏ ਦੀ ਭਾਗਿਆ ਕਰੇ, ਉਹ ਸਾਨੂੰ
ਹੂੰ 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 ਹੂੰ
ਗਰੀਬ
ਕਾਸੇ ਦੀ ਡਿਮਾਂਡ।
ਹੂੰ ਤੇ ਤੁਸੀਂ ਇਹ ਦੱਸੋ ਵੀ ਬਾਈ ਜੀ ਕੰਮ ਕੀ ਕਰਦੇ ਆ ਜੀ?
ਗਰੀਬ ਘਰ ਦੀ ਕੁੜੀ।
ਬਾਈ ਦਾ ਵੀ ਕਰਦੇ ਆ ਨਾਲ ਨਾਲ ਪਸ਼ੂ ਢਾਂਡਾ ਸਾਂਭਦੇ ਆ, ਵੀ ਖੇਤੀਬਾੜੀ ਸੀ।
ਹੂੰ ਅੱਛਾ ਜੀ। ਖੇਤੀਬਾੜੀ 'ਚ। ਤੇ ਮਾਤਾ, ਕਿੰਨਾ ਕੁ ਟਾਈਮ ਹੋ ਗਿਆ ਕੁੜੀ ਲੱਭਦਿਆਂ ਨੂੰ?
ਹਾਂ, ਹੋ ਗਏ ਛੇ ਸੱਤ ਸਾਲ।
ਛੇ ਸੱਤ ਸਾਲ। ਤੇ ਕੋਈ ਦਾਜ ਦੂਜ ਦੀ ਮੰਗ ਤਾਂ ਨਹੀਂ ਹੈ ਜੀ?
ਨਾ ਨਾ, ਕੋਈ ਉਹ ਜੀ ਨਾ, ਅਸੀਂ ਕੁੜੀਆਂ ਕੁੜੀਆਂ ਆਪਦੇ ਘਰੇ ਸੌਖੀਆਂ, ਸਾਨੂੰ ਦਾਜ ਦੀ ਸਾਡੇ ਘਰੇ ਮਹਾਰਾਜ ਨੇ ਸਾਰਾ ਕੁਛ ਦਿੱਤਾ,
ਹੂੰ ਹੂੰ
ਵੀ ਕੋਈ ਰਿਕਾਰਡ ਨਹੀਂ ਸਾਨੂੰ ਘਰੇ ਆਪਦੇ।
ਹੂੰ
ਕਿਰਪਾ ਮਹਾਰਾਜ ਨੇ ਕੀਤੀ ਸਾਡੇ ਤੇ, ਤੇ ਕਿਰਪਾ ਹੀ ਰੱਖੇ।
ਹੂੰ ਹੂੰ
ਐਸੀ ਦਾਜ ਕੋਈ ਨਹੀਂ ਲੈਣਾ, ਅਸੀਂ ਤਾਂ ਘਰ ਸਾਂਭਣ ਵਾਲੀ ਕੁੜੀ ਲੈਣੀ
ਹੂੰ ਤੇ ਕੀ ਅਪੀਲ ਕਰਦੇ ਆ ਫਿਰ ਜੀ?
ਹੈਂ।
ਕੀ ਅਪੀਲ, ਕੀ ਬੇਨਤੀ ਕਰਦੇ ਹੋ ਤੁਸੀਂ ਜਨਤਾ ਨੂੰ? ਕੋ ਕੋ
ਹਾਂ, ਵੀ ਅਸੀਂ ਆਨੇ ਵੀ ਕੁੜੀ ਹੋਵੇ ਆਪਦੇ ਘਰ ਸਾਂਭਣ ਵਾਲੀ, ਸਾਨੂੰ ਹੋਰ ਕੋਈ ਨਹੀਂ ਕਿਸੇ ਦੀ ਵੀ।
ਹਾਂਜੀ। ਹੂੰ
ਚੱਲ ਅਸੀਂ ਆਨੇ ਜਵਾਕ ਦਾ ਸਾਡਾ ਕੀ ਪਤਾ ਬਾਹਰ ਅਸੀਂ ਕਦੋਂ ਜਾ ਵੜਨਾ, ਹੈ ਨਾ।
ਹੂੰ ਹਾਂਜੀ।
ਅੱਜ ਕੱਲ੍ਹ ਸੱਦੂ, ਅਸੀਂ ਤਾਂ ਰੋਕ ਹੀ ਜਾਂਦੇ ਉਹਨੂੰ ਵੀ ਆਪਦਾ ਇਹ ਘਰ ਤਾਂ ਸਾਂਭ ਲੈਣਗੇ ਮਗਰੋਂ, ਪਰ ਇਹ ਘਰ ਛੱਡ ਕੇ ਜਾਣਾ ਵੀ ਬਹੁਤ ਔਖਾ ਹੋ ਜਾਂਦਾ ਹੈ ਨਾ।
ਹਾਂਜੀ। ਜੀ। ਜੀ। ਹਾਂਜੀ।
ਅਤੇ ਹੋਰ
ਪਾਪ ਕਹਿੰਦਾ ਵੀ ਆਪਣੇ।
ਇਹ ਮਤਲਬ ਅਪੀਲ ਕਰਦੇ ਨੇ ਕਿ ਅ, ਕੋਈ ਸਿਆਣੀ ਕੁੜੀ, ਘਰ ਸਾਂਭਣ ਵਾਲੀ ਕੁੜੀ, ਕਿਉਂਕਿ ਇਹਨਾਂ ਦਾ ਵੱਡਾ ਬੇਟਾ ਜਿਹੜਾ ਉਹ ਫੋਰਨ ਗਿਆ, ਕੈਨੇਡਾ ਗਿਆ ਹੋਇਆ ਜੀ?
ਨਹੀਂ, ਛੋਟਾ ਗਿਆ।
ਅ, ਛੋਟਾ ਬੇਟਾ ਕੈਨੇਡਾ ਗਿਆ ਹੋਇਆ ਜੀ?
ਹਾਂ, ਕੈਨੇਡਾ।
ਕੈਨੇਡਾ ਗਿਆ ਹੋਇਆ ਤੇ ਕੱਲ੍ਹ ਨੂੰ ਹੋ ਸਕਦਾ ਕਿ ਉਹ ਇਹਨਾਂ ਨੂੰ ਬੁਲਾ ਲਵੇ, ਕਿਉਂਕਿ ਕਾਫੀ ਟਾਈਮ ਤੋਂ ਇਹਨਾਂ ਨੂੰ ਬੁਲਾ ਰਿਹਾ ਤੇ ਪਤਾ ਨਹੀਂ ਕਦੋਂ ਇਹਨਾਂ ਨੂੰ ਜਾਣਾ ਪੈ ਜੇ, ਤੇ ਫਿਰ ਘਰ ਸਾਂਭਣ ਵਾਲਾ ਘਰ ਵਿੱਚ ਕੋਈ ਹੋਣਾ ਚਾਹੀਦਾ। ਇਸ ਕਰਕੇ ਕੋਈ ਸਿਆਣੀ ਕੁੜੀ, ਘਰ ਸਾਂਭਣ ਵਾਲੀ ਕੁੜੀ ਜਿਹੜੀ ਉਹ ਉਹਦੀ ਇਹ ਡਿਮਾਂਡ ਆ ਜਿਹੜੀ ਉਹ ਕਰਦੇ ਹੈਗੇ। ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਹੋਰ ਤਾਂ ਬਸ ਇਹੀ ਆ ਭਾਵਾਂ ਸਾਨੂੰ ਵੀ ਕੋਈ ਲੜਕੀ ਵਾਲੀ ਕੁੜੀ ਹੋਵੇ, ਤਲਾਕ ਸ਼ੁਦਾ, ਅਸੀਂ ਉਹ ਵੀ ਲੈਣਾ।
ਹੂੰ ਜੀ।
ਲੜਕੀ ਵਾਲੀ ਹੋਵੇ, ਵੀ ਇੱਕ ਲੜਕੀ ਹੋਵੇ, ਚਲੋ ਗ- ਅਗਲਾ ਪੁੰਨਦਾਨ ਹੀ ਹੋ ਜਾਂਦਾ ਉਸ ਹਿਸਾਬ ਨਾਲ, ਵੀ ਅਗਲਾ ਪੜ੍ਹਾ ਲਿਖਾ ਲੂਗਾ।
ਠੀਕ ਹੈ ਜੀ। ਹੂੰ ਹੂੰ
ਅਤੇ
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਅੰਕਲ ਜੀ, ਤੁਸੀਂ ਲੜਕੇ ਦੇ ਵਿਆਹ ਲਈ ਕੁੜੀ ਦੀ ਭਾਲ ਕਰ ਰਹੇ ਹੋ, ਤਲਾਸ਼ ਕਰ ਰਹੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ। ਮੈਂ ਇਹੀ ਚਾਹੁੰਦਾ ਵੀ ਗਰੀਬ ਘਰ ਦੀ ਕੁੜੀ ਹੋਵੇ, ਘਰ ਸਾਂਭਣ ਵਾਲੀ ਹੋਵੇ,
ਹੂੰ ਹੂੰ ਹੂੰ
ਚੰਗੀ ਹੋਵੇ।
ਹੂੰ
ਇਹਦਾ ਕੋਈ ਪਤਾ ਨਹੀਂ ਅਸੀਂ ਕਦੋਂ ਉੱਡ ਜਾਣਾ ਬਾਹਰ।
ਹੂੰ
ਕਿਉਂ ਇਸ ਕਰਕੇ ਬੇਨਤੀ ਹੈ ਸਾਡੀ, ਕੋਈ ਮੰਗ ਨਹੀਂ ਸਾਡੀ।
ਹੂੰ ਹੂੰ। ਅੱਛਾ, ਮ- ਬੇਟਾ ਤੁਹਾਡਾ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਕਰਦਾ ਜੀ?
ਨਾ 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 ਨਾ, ਜਮਾਂ ਕੋਈ ਉਸਮ ਨਹੀਂ।
ਹੂੰ
ਨਾ ਮੈਂ ਕਰਦਾ, ਨਾ ਇਹ ਕਰਦਾ, ਕੋਈ ਵੀ ਨਸ਼ਾ ਕਰਦਾ ਹੋਵੇ ਤਾਂ ਜੋ ਕੁਛ ਮਰਜ਼ੀ ਕਰ ਸਕਦੇ।
ਹੂੰ ਹੂੰ। ਅੱਛਾ, ਤੇ ਹੋਰ ਕੀ ਅਪੀਲ ਆ ਤੁਹਾਡੀ, ਕੀ ਬੇਨਤੀ ਆ?
ਹੋਰ ਇਹੀ ਹੈ ਵੀ ਆਪਣਾ ਵਿਆਹੀ ਹੋਵੇ, ਕੁੜੀ ਵਾਲੀ ਹੋਵੇ, ਮੁੰਡੇ ਵਾਲੀ ਨਾ ਹੋਵੇ।
ਹੂੰ ਹੂੰ
ਹੋਰ ਇਹੀ ਬੇਨਤੀ ਹੈ ਸਾਡੀ, ਹੋਰ ਕੋਈ ਬੇਨਤੀ ਨਹੀਂ।
ਹੂੰ।